ਮੋਟਰਸਾਈਕਲ ਆਇਆ ਆਪਣੇ ਕੋਲ ਦਸ ਸਾਲਾਂ ਤੋਂ ਖੜਾ ਮੋਟਰਸਾਈਕਲ, ਤੇ ਤੁਸੀਂ ਦੇਖ ਸਕਦੇ ਹੋ ਇੰਜਣ ਵੀ ਜਾਮ ਹੋ ਚੁੱਕਿਆ ਤੇ ਇੰਜਣ ਦੀ ਕਿੱਕ ਵੀ ਨਹੀਂ ਵੱਜਦੀ। ਤੇ ਵੀਰ ਬਾਹਰ ਗਏ ਹੋਏ ਦੀ, ਜਦੋਂ ਖੜਾ ਕੇ ਗਏ ਨੇ ਉਦੋਂ ਚੱਲਦਾ ਖੜਾ ਕੇ ਗਏ ਨੇ, ਤੇ ਹੋ ਸਕਦਾ ਇਹਦੇ ਪਿਸਟਨ ਵਗੈਰਾ ਦੇ ਵਿੱਚ ਜਾਮ ਹੋਵੇ। ਚਲੋ ਦੇਖਦੇ ਹਾਂ ਖੋਲ ਕੇ ਕਿ ਹਾਂਜੀ ਕੀ ਨਿਕਲਦਾ ਜਾਂ ਕੁਝ ਬਾਅਦ ਚੋਂ ਚਲਾ ਚਲੂ ਕੇ ਹੋਇਆ ਜੋ ਨਹੀਂ, ਤੇ ਇਹ ਖੁੱਲ੍ਹ ਕੇ ਪਤਾ ਲੱਗਣਾ ਕਿ ਹਾਂਜੀ ਇਹ ਮਤਲਬ ਨੋਰਮਲ ਆ ਕਿ ਹਾਂਜੀ ਸਿਲੰਡਰ ਕਿੱਟ ਨੂੰ ਜਰ ਵਗੈਰਾ ਪੈ ਕੇ ਜਾਮ ਹੋਇਆ ਕਿ ਜਾਂ ਫਿਰ ਮਤਲਬ ਜਿਵੇਂ ਕੋਈ ਮਾੜਾ ਮੋਟਾ ਮਗਰੋਂ ਚਲਾ ਚਲੂ ਕੇ ਕੁਛ ਟੁੱਟ ਭੱਜ ਹੋਈ ਆ। ਇਹ ਬਾਅਦ ਚੋਂ ਖੋਲ ਕੇ ਪਤਾ ਲੱਗੂਗਾ। ਖੋਲ੍ਹਦੇ ਆ ਫਿਰ ਇਹਨੂੰ, ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਹਾਂਜੀ ਕਲੱਚ ਦੀ ਕੰਡੀਸ਼ਨ ਕਿਵੇਂ ਆ, ਵਿੱਚੋਂ ਐਨ ਬਿਲਕੁਲ ਨਵੇਂ ਵਰਗਾ ਪਿਆ। ਮੇਰੇ ਹਿਸਾਬ ਇਹ ਪਹਿਲੀ ਵਾਰ ਖੁੱਲਣ ਲੱਗਿਆ। ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਕੀ ਕੰਡੀਸ਼ਨ ਹੈ, ਐਨ ਪੂਰਾ ਓਕੇ ਰਿਪੋਰਟ ਆ। ਦਿਖਾਉਂਦੇ ਫਿਰ ਆ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਇੱਥੋਂ ਹੀ ਕਿ ਹਾਂਜੀ ਇੰਜਣ ਨੂੰ ਕਿੰਨਾ ਕੁ ਟਾਈਮ ਹੋ ਚੁੱਕਿਆ ਇਦਾਂ ਹੀ ਖੜੇ ਨੂੰ ਮੋਟਰਸਾਈਕਲ ਨੂੰ, ਤੇ ਇੰਜਣ ਸਾਫ਼ ਆ ਵਿੱਚੋਂ। ਤੇ ਦੇਖਦੇ ਆ ਖੋਲ ਕੇ ਕਿ ਹਾਂਜੀ ਕੀ ਕੁਛ ਹੋਇਆ, ਕੁਛ ਟੁੱਟ ਭੱਜ ਹੋਈ ਕੀ ਨਹੀਂ, ਸਾਰਾ ਦਿਖਾਉਂਦੇ ਆ ਫਿਰ ਤੁਹਾਨੂੰ ਚੈੱਕ ਕਰਕੇ ਓਕੇ ਰਿਪੋਰਟ। ਜੀ ਇੰਜਣ ਦੇ ਵਿੱਚ ਜਿਹੜਾ ਜਾਮ ਦੀ ਉਹ ਪਾਣੀ ਭਰੇ ਹੋਏ ਦੀ ਵਜ੍ਹਾ ਨਾਲ ਜਾਮ ਦੀ। ਦਿਖਾਉਂਦੇ ਆ ਫਿਰ ਤੁਹਾਨੂੰ ਅੱਗੇ ਖੋਲ ਕੇ ਕਿ ਹਾਂਜੀ ਕੀ ਕੁਛ ਨਿਕਲਦਾ। ਇਹ ਮੋਟਰਸਾਈਕਲ ਦਾ ਇਹ ਮਤਲਬ ਕਹਿ ਸਕਦੇ ਹਾਂ ਕਿ ਹਾਂਜੀ ਬਾਹਰ ਹੀ ਖੜਾ ਦੀ ਇਹ, ਜਿਹਦੀ ਵਜ੍ਹਾ ਨਾਲ ਇਹ ਹਾਲ ਹੋਇਆ ਇਹਦਾ। ਜਿਵੇਂ ਕਹਿ ਸਕਦੇ ਹਾਂ ਕਿ ਹਾਂਜੀ ਸਾਹ ਵਾਲਾ ਬਾਲ ਖੁੱਲ੍ਹਾ ਰਹਿ ਚੁੱਕਿਆ ਤੇ ਉੱਥੇ ਦੀ ਹੀ ਪਾਣੀ ਜਾਣ ਦੇ ਚਾਂਸ ਵੱਧ ਹੁੰਦੇ ਨੇ, ਜਾਂ ਫਿਰ ਜਿਵੇਂ ਉੱਪਰ ਆ ਪਾਈਪ ਲੱਗੀ ਹੁੰਦੀ ਆ। ਦੇਖਦੇ ਹਾਂ, ਚਲੋ ਕੋਈ ਚੱਕਰ ਨਹੀਂ, ਕਰਦੇ ਹਾਂ ਹੀਲਾ ਕੀ ਕੁਛ ਨਿਕਲਦਾ ਇਹਦੇ ਵਿੱਚੋਂ। ਅੱਗੇ ਚੱਲ ਕੇ ਦਿਖਾਉਂਦੇ ਤੁਹਾਨੂੰ ਫੁੱਲ ਵੀਡੀਓ, ਦੇਖਦੇ ਰਹੋ ਲਾਸਟ ਤੱਕ ਕਿ ਹਾਂਜੀ ਥੱਲੋਂ ਵੀ ਕੀ ਨਿਕਲਦਾ ਇਹਦੇ। ਆ ਤੁਸੀਂ ਦੇਖ ਸਕਦੇ ਹੋ ਹੈੱਡ ਪੱਟ ਲਿਆ ਤੇ ਜਰ ਪਈ ਹੋਈ ਆ। ਇਹ ਪਈ ਕਿਉਂ ਆ ਕਿ ਹਾਂਜੀ ਪਾਣੀ ਆ। ਮੋਟਰਸਾਈਕਲ ਬਾਹਰ ਖੜਾ ਦੀ, ਤੇ ਕਦੇ ਵੀ ਮੋਟਰਸਾਈਕਲ ਨੂੰ ਲੰਬੇ ਸਮੇਂ ਲਈ ਖੜਾਉਣਾ ਤਾਂ ਕਮਰੇ ਦੇ ਵਿੱਚ ਅੰਦਰ ਖੜਾ ਕੇ ਜਾਓ, ਜਿੱਥੇ ਇਹਨੂੰ ਮੋਟਰਸਾਈਕਲ ਨੂੰ ਬਰਸਾਤ ਜਾਂ ਹਵਾ ਨਾ ਲੱਗੇ। ਤੇ ਉਹਦੇ ਨਾਲ ਕੀ ਆ ਕਿ ਹਾਂਜੀ ਜਿਵੇਂ ਜੰਗ ਵਗੈਰਾ ਲੱਗ ਜਾਂਦੀ ਹੈ, ਇਹ ਚੀਜ਼ ਤੋਂ ਬਚਿਆ ਜਾ ਸਕਦਾ ਕਿ ਇਹਦੇ ਤਾਂ ਹੁਣ ਇੰਜਣ ਦੇ ਵਿੱਚ ਹੀ ਪਾਣੀ ਪੈ ਚੁੱਕਿਆ। ਤੇ ਕਰਦੇ ਆ ਫਿਰ ਇਹਦੀ ਓਕੇ ਰਿਪੋਰਟ, ਅੱਗੇ ਚੱਲ ਕੇ ਹੋਰ ਦੇਖਦੇ ਆ ਕਿ ਹਾਂਜੀ ਕੀ ਕੁਛ ਨਿਕਲਦਾ। ਸਲੀਵ ਬਿਲਕੁਲ ਹੀ ਵਿੱਚੋਂ ਖਤਮ ਹੋ ਚੁੱਕੀ ਆ, ਜਰ ਪੈ ਚੁੱਕੀ ਆ। ਤੇ ਹੋਰ ਦਿਖਾਉਂਦੇ ਆ ਤੁਹਾਨੂੰ ਅੱਗੇ ਖੋਲ ਕੇ ਕਿ ਹਾਂਜੀ ਫੁੱਲ ਇੰਜਣ ਦੇ ਵਿੱਚੋਂ ਕੰਪਲੀਟ ਕੀ ਕੀ ਨਿਕਲਦਾ। ਜੀ ਕਰੋ ਫਿਰ ਪਿਸਟਨ ਕੱਢਿਆ, ਕਰੋ ਚੈੱਕ ਪਿਸਟਨ ਦਾ ਹਾਲ। ਅੱਗੇ ਦਿਖਾਉਂਦੇ ਆ ਤੁਹਾਨੂੰ ਕਰੈਂਕ ਕੱਢ ਕੇ ਬਾਹਰ ਕਿ ਕਰੈਂਕ ਕਿਵੇਂ ਆ। ਟਾਈਮਿੰਗ ਵਗੈਰਾ ਵਾਲੇ ਕਵਰ ਬਿਲਕੁਲ ਵਿੱਚੋਂ ਸਾਫ਼ ਆ, ਕਿਉਂਕਿ ਮੋਟਰਸਾਈਕਲ ਚੱਲਿਆ ਨਹੀਂ। ਇਹ ਵੀ ਸਿਰਫ ਇਹ ਕਾਰਨ ਇਹਦਾ ਕੀ ਆ ਕਿ ਹਾਂਜੀ ਜਿਵੇਂ ਮੋਟਰਸਾਈਕਲ ਪਾਣੀ 'ਚ ਖੜਾ ਰਿਹਾ, ਜਿਵੇਂ ਕਿ ਕਾਰਬੋਰੇਟਰ ਦੇ ਵਿੱਚ ਦੀ ਲੰਘਿਆ ਹੋਇਆ ਕਿ ਹਾਂਜੀ ਇਹਦੇ ਵਿੱਚ ਦੀ ਮਤਲਬ ਸਾਹ ਵਾਲਾ ਬਾਲ ਖੁੱਲ੍ਹਾ ਰਹਿ ਗਿਆ, ਉਧਰ ਦੀ ਪਾਣੀ ਹੋ ਸਕਦਾ ਚਲਿਆ ਗਿਆ, ਕਿਉਂਕਿ ਇਹਦੀ ਆਹ ਪਾਈਪ ਫਟ ਚੁੱਕੀ ਦੀ। ਤੇ ਕਰਦੇ ਆ ਫਿਰ ਇਹਦੀ ਓਕੇ ਰਿਪੋਰਟ, ਦੇਖਿਓ ਅੱਗੇ ਵੀਡੀਓ। ਇੰਜਣ ਤੁਹਾਡੇ ਸਾਹਮਣੇ ਆ, ਖੁੱਲ ਚੁੱਕਿਆ, ਬਿਲਕੁਲ ਸਾਫ਼ ਆ, ਐਨ ਓਕੇ ਰਿਪੋਰਟ ਆ, ਕੋਈ ਇੰਜਣ ਦੇ ਵਿੱਚ ਪਾਣੀ ਨਹੀਂ ਗਿਆ। ਇਹ ਸਿਰਫ ਹੈੱਡ ਦੇ ਵਿੱਚ ਤੇ ਸਿਲੰਡਰ ਕਿੱਟ ਦੇ ਵਿੱਚ ਜਿਹੜਾ ਪਾਣੀ ਆਇਆ ਉਹ ਤੁਸੀਂ ਦੇਖ ਹੀ ਸਕਦੇ ਹੋ ਕਿ ਹਾਂਜੀ ਆਹ ਸਾਹ ਵਾਲਾ ਬਾਲ ਖੁੱਲ੍ਹਾ ਰਿਹਾ ਦੀ ਇਹਦਾ।
ਜਿਹਦੀ ਵਜ੍ਹਾ ਨਾਲ ਇਹਦੇ ਪਾਣੀ ਆਇਆ ਤੇ ਇੱਧਰ ਧੂੰਏਂ ਵਾਲਾ ਬੰਦ ਦੀ, ਠੀਕ ਹੈ ਨਾ। ਮੋਟਰਸਾਈਕਲ ਮਤਲਬ ਪਿਸਟਨ ਜਦ ਥੱਲੇ ਨੂੰ ਸਾਹ ਖਿੱਚਦਾ ਹੁੰਦਾ, ਉਹ ਪੋਜੀਸ਼ਨ 'ਤੇ ਖੜਾ ਦੀ, ਤੇ ਜਿਹਦੀ ਵਜ੍ਹਾ ਨਾਲ ਜਿਵੇਂ ਕਾਰਬੋਰੇਟਰ ਦੀ ਜਿਹੜੀ ਤੁਸੀਂ ਦੇਖਿਆ ਕਿ ਹਾਂਜੀ ਪਾਈਪ ਫਟੀ ਹੋਈ ਦੀ, ਉਹਦੇ ਰਾਹੀਂ ਇਨਲੈਟ ਵਾਲਵ ਦੇ ਥਰੂ ਸਿਲੰਡਰ ਕਿੱਟ ਦੇ ਵਿੱਚ ਪਾਣੀ ਭਰ ਚੁੱਕਿਆ ਦੀ, ਹੋਰ ਕੁਛ ਨਹੀਂ। ਬਾਕੀ ਇੰਜਣ ਬਿਲਕੁਲ ਐਨ ਓਕੇ ਦੀ ਰਿਪੋਰਟ ਨਿਕਲਿਆ। ਇੱਦਾਂ ਹੀ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ। ਧੰਨਵਾਦ ਜੀ। Nimma Bullet Khanna. ਇਹਨੂੰ ਕਰਾਵਾਂਗੇ ਇਹਦੀ ਓਕੇ ਰਿਪੋਰਟ, ਸਿਲੰਡਰ ਕਿੱਟ ਵੀ ਬਚਾਵਾਂਗੇ ਤੇ ਹੈੱਡ ਐਨ ਓਕੇ ਆ, ਸਾਰਾ ਕੁਛ, ਕੁਛ ਨਹੀਂ ਹੁੰਦਾ, ਇਹਦਾ ਸਾਰਾ ਸਾਫ ਸਫਾਈ ਆ, ਇੱਦਾਂ ਹੀ ਹੋ ਜਾਣਾ।